ਇੱਕ ਪਾਸੇ ਅੱਜ ਨਵਾਂ ਸਾਲ ਚੜ੍ਹਿਆ ਤੇ ਬੜੀ ਧੂਮ ਧਾਮ ਦੇ ਨਾਲ ਲੋਕ ਨਵਾਂ ਸਾਲ ਮਨਾ ਰਹੇ ਨੇ ਪਰ ਦੂਜੇ ਪਾਸੇ ਇਸ ਮਹਿਲਾ ਤੇ ਤਿੰਨ ਨੌਜਵਾਨਾਂ ਨੇ ਅਜਿਹੇ ਹਰਕਤੂਤਾ ਕੀਤੀਆਂ ਕਿ ਪੁਲਿਸੀਏ ਵੀ ਇਹਨਾਂ ਤੋਂ ਅੱਕ ਚੁੱਕੇ ਸੀ ਜੀ ਹਾਂ ਤਸਵੀਰਾਂ 'ਚ ਜਿਨ੍ਹਾਂ ਨੂੰ ਤੁਸੀਂ ਹੌਲੀ-ਹੌਲੀ ਤੁਰੇ ਆਉਂਦਿਆਂ ਨੂੰ ਵੇਖ ਰਹੇ ਹੋ ਦਰਅਸਲ ਇਹਨਾਂ ਨੇ ਇੱਕ ਕੰਮ ਹੀ ਅਜਿਹੇ ਕੀਤੇ ਨੇ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਮੋਗੇ ਕਿਉਂਕਿ ਇਹ ਕੋਈ ਛੋਟੇ ਮੋਟੇ ਚੋਰ ਨਹੀਂ ਮੰਨੇ ਜਾ ਸਕਦੇ ਇਹਨਾਂ ਨੇ ਤਾਂ ਇੰਨਿਆਂ ਨੂੰ ਅਣਗਿਣਤ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ ਜਿਨ੍ਹਾਂ ਨੂੰ ਪੁਲਿਸ ਨੇ ਦਬੋਚ ਲਿਆ ਤੇ ਫਿਰ ਤੋਤੇ ਵਾਂਗ ਬੋਲੇ ਕਿ ਆਖਰ ਉਹਨਾਂ ਨੇ ਚੋਰੀ ਕਿੱਥੇ-ਕਿੱਥੇ ਤੇ ਕਿਵੇਂ ਕੀਤੀ ਹੈ ਜੀ ਦੀ ਜਾਣਕਾਰੀ ਕੋਟਕਪੂਰਾ ਦੇ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲੇ ਸਾਂਝੀ ਕੀਤੀ ਚਾਰ ਦੋਸ਼ੀ ਇਹ ਹਨ ਆਕਾਸ਼ਦੀਪ ਪੁੱਤਰ ਅਰਪਾਲ ਸਿੰਘ ਵਾਸੀ ਬਕਸੀਸ਼ ਨਗਰ ਕੋਟਕਪੂਰਾ ਮੱਕਣ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਪ੍ਰੇਮਨਗਰ ਕੋਟਕਪੁਰਾ ਤੇ ਇਹ ਚ ਇੱਕ ਕੁਲਵਿੰਦਰ ਕੌਰ ਔਰ ਰਵਿੰਦਰ ਪਤਨੀ ਗੁਰਦੀਪ ਸਿੰਘ ਵਾਸੀ ਜੀਵਨਨਗਰ ਕੋਟਕਪੁਰਾ ਇਹ ਇਹ ਵੀ ਹੈਗੇ ਜੀ ਇੱਕ ਜਗਸੀਰ ਸਿੰਘ ਪੁੱਤਰ ਲక్ష్మణ ਸਿੰਘ ਹਾਂਜੀ ਇਹ ਵੀ ਕੋਟਕਪੂਰੇ ਦਾ ਜੀ ਇਹਨਾਂ ਨੇ ਜਿਹੜਾ ਹੈਗਾ ਇਹ ਬਕਸੀਸ ਨਗਰ ਕੋਟਕਪੁਰਾ ਦੇ ਰਹਿਣ ਵਾਲੇ ਆ ਇਹ ਤੇ ਇਹਨਾਂ ਨੇ 24 ਦੇ ਕਰੀਬ ਜੜੀਆਂ ਲੁੱਟਖੋਦੀਆਂ ਵਾਰਦਾਤਾਂ ਕੀਤੀਆਂ ਗਿਆ ਇਹ ਜੜੀਆਂ ਲੁੱਟਖੋਦੀਆਂ ਵਾਰਦਾਤਾਂ ਇੱਥੇ ਵੀ ਕੀਤੀਆਂ ਫਰੀਦਕੋਟ ਵੀ ਕੀਤੀਆਂ ਮੋਬਾਈਲ ਖੁੰਦੇ ਸੀ ਜਾਂ ਜਿੰਨੇ ਪੈਸੇ ਮਿਲ ਜਾਂਦੇ ਸੀ ਤੇ ਇਹਨਾਂ ਨੇ ਕਾਫੀ ਅੰਤਕ ਮਚਾਇਆ ਸੀਗਾ ਤੇ ਨਾਲ ਜਿਹੜੀ ਆਦਮੀ ਦੇ ਸੱਟ ਵਗੈਰਾ ਵੀ ਮਾਰਦੇ ਸੀਗੇ ਇਹ ਨਸ਼ੇ ਦੇ ਆਦੀ ਆ ਜੀ ਤੇ ਬਿਲਕੁਲ ਨਸ਼ੇ ਦੇ ਵਿੱਚ ਅੰਨੇ ਹੋ ਕੇ ਜਿਹੜੇ ਵਾਰਦਾਤਾ ਕਰਦੇ ਸੀਗੇ ਜੀ ਤੇ ਜਿਹੜੇ ਮੋਬਾਈਲ ਵਗੈਰਾ ਅੱਗੇ ਵੇਚ ਦਿੰਦੇ ਸੀ ਇਹ ਜਿਹੜਾ ਇਹਨਾਂ ਚ ਜਿਹੜਾ ਇੱਕ ਵਿਅਕਤੀ ਕਾਸ਼ਦੀਪ ਹੈ ਇਹਨੇ ਆਲਰੇਡੀ ਜਿਹੜਾ ਇਹਦੇ ਤੇ ਜਿਹੜੇ ਦੋ ਪਰਚੇ ਹੈਗੇ ਜੀ ਐਨਡੀਪੀਐਸ ਦੇ ਵੀ ਆ ਤੇ ਜੇਲ ਮੈਨੂੰ ਲੈਕਟਰ ਦੇ ਤਹਿਤ ਵੀ ਜੜੀ ਤੇ ਤੇ ਕਾਰਵਾਈ ਹੋਈ ਹੋਈ ਆ ਇਹ ਫੈਂਕਾ ਮਾਰਦਾ ਸੀ ਜੇਲ ਚ ਤਾਂ ਇਹ ਹੁਣ ਸਾਨੂੰ ਜਿਹੜੀਆਂ ਇਹਦੇ ਕਨੈਕਸ਼ਨ ਲੱਗ ਰਹੇ ਆ ਵੀ ਵੀ ਕਿਸੇ ਤਰੀਕੇ ਜਿਹੜੇ ਜਿਆਦਾਤਰ ਜਿਹੜੇ ਛੋਟੇ ਮੋਬਾਈਲ ਆ ਉਹਨਾਂ ਨੂੰ ਕਈ ਵਾਰ ਇਹ ਬੈਂਕੇ ਰਹੇ ਜੇਲ ਸੁੱਟਨਦੇ ਆ ਤਾਂ ਜੇਲ ਦੇ ਅਧਿਕਾਰੀਆਂ ਨਾਲ ਵੀ ਅਸੀਂ ਟੱਚ ਚਾਗੇ ਸਾਨੂੰ ਉਹ ਵੀ ਜਾਣਕਾਰੀ ਦਿੰਦੇ ਰਹਿੰਦੇ ਆ ਜਦ ਕੋਈ ਕੋਈ ਫੈਂਕੇ ਵਾਲੀ ਪਾਰਟੀ ਆਉਂਦੀ ਆ ਤਾਂ ਫਿਰ ਉਹ ਸਾਨੂੰ ਤੱਕ ਉਹਨਾਂ ਨੇ ਵੀ ਆਪਣੀ ਗਸ਼ਤ ਵਗੈਰਾ ਰੱਖੀ ਆ ਔਰ ਫਿਰ ਵੀ ਕਿਉਂਕਿ ਜੇਲ ਦਾ ਏਰੀਆ ਬਾਹਰੋਂ ਵੱਡਾ ਬਹੁਤ ਹੈਗਾ ਤੁਹਾਨੂੰ ਦਾ ਹੈਗਾ ਜੀ ਇਹਨਾਂ ਨੇ ਕੀ ਕਰਨਾ 2 ਮਿੰਟ ਲਾਉਣੇ ਆ ਸੁੱਟ ਕੇ ਤੇ ਨਿਕਲ ਜਾਣਾ ਜੀ ਤੇ ਹੁਣ ਕਾਫੀ ਜਿਆਦਾ ਇਹਨਾਂ ਚੋਂ ਵਾਰਦਾ ਤੱਕ ਕਲੀਅਰ ਹੋਈਆਂ ਤੇ ਕੀ ਬਰਾਮਦ ਹੋਇਆ ਇਹਨਾਂ ਤੋਂ ਜੀ ਆਪਣਾ ਚਾਰ ਮੋਬਾਈਲ ਇੱਕ ਐਕਟਵਾ ਜਿਹੜੀ ਇਹਨਾਂ ਨੇ ਖੋਈ ਸੀ ਉਹ ਬਰਾਮਦ ਹੋਇਆ ਜੀ ਤੇ ਬਾਕੀ ਜਿਹੜੀ ਤਤਤੀਸ ਜਾਰੀ ਹੈ ਉਹਨਾਂ ਤੋਂ ਬਰਾਮਦ ਕੀ ਹੋਰ ਵੀ ਹੋਵੇ ਜੀ ਸਾਰੇ ਸਾਡੇ ਕੋਈ ਦਸ਼ਕਾ ਐਪ ਜਿਹ ਹੈ ਕਿ ਜਿਹੜੇ ਫੈਂਕਾ ਨਹੀਂ ਸਮਝਦੇ ਥੋੜਾ ਵਿਸਤਾਰ ਨਾਲ ਦੱਸ ਦਊਂ ਫੈਂਕਾ ਕਿਹਨੂੰ ਕਹਿੰਦੇ ਤੁਸੀਂ ਫੈਂਕਾ ਹੁੰਦਾ ਜੀ ਜਿਹੜਾ ਇੱਕ ਹੀ ਕਰਦਿਆ ਜਿਸ ਤਰ੍ਹਾਂ ਕੋਈ ਬੀੜੀਆਂ ਬਾੜੀਆਂ ਹੁੰਦਾ ਮੋਬਾਈਲ ਹੋਏ ਉਹਦੇ ਚੀ ਚੀਜ਼ਾਂ ਪਾ ਕੇ ਤਾਂ ਇਹ ਜੇਲ੍ਹ ਦੇ ਬਾਹਰਲੇ ਪਾਸੋਂ ਕੰਦੋਵਾਰ ਜਿਹੜਾ ਅੰਦਰ ਸੁਟ ਦਿੰਦੇ ਜੀ ਤੇ ਉਹ ਅੰਦਰ ਇਹਨਾਂ ਦੇ ਜਿੱਥੇ ਕਨੈਕਸ਼ਨ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ ਇਹ ਕਿੱਥੇ ਕੋਈ ਸੁਟਣਾ ਉਹ ਜਗ੍ਹਾ ਤੋਂ ਫਿਰ ਉਹ ਚੱਕ ਚੁਪ ਲੈਣਦੇ ਜੀ ਇਹ ਉਸ ਕੇਸ 'ਚ ਵੀ ਸ਼ਾਮਲ ਹੈ ਗਿਆ ਜੀ ਤੇ ਮਤਲਬ ਕਿ ਜਿਹੜੀਆਂ ਇਹਨਾਂ ਤੋਂ ਪੁੱਛ ਕੇ ਚੱਰੀਆ ਉਹ ਜਿਹੜੇ ਇਹ ਟੋਟਲ ਅਜਨੇ ਇਹਨਾਂ ਦਿਨਾਂ 'ਚ ਜਿਹੜੀਆਂ ਵਾਰ ਦਿੱਤਾ ਹੁੰ ਜਾਂੀਆਂ ਚਾਹ ਕੋ ਦੁਕਾਨਦਾਰ ਨੂੰ ਚਾਹ ਕੋ ਰਾਹੀਰ ਨੂੰ ਜਾਂ ਸਬਜ਼ੀ ਵਾਲਿਆਂ ਨੂੰ ਲੁੱਟਖੋ ਕੀਤੀ ਆ ਇਹ ਸਾਰੀਆਂ ਵਾਰਤਾਂ ਇਹਨਾਂ ਨੇ ਹੀ ਕੀਤੀਆਂ ਜੀ ਕਿਉਂਕਿ ਕਈ ਵਾਰ ਦੱਤਾ ਤਾਂ ਐਕਚੁਅਲ ਦੇ ਵਿੱਚ ਇਹ ਖੁਦ ਹੀ ਮਤਲਬ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਯਾਦ ਵੀ ਨਹੀਂ ਆ ਕਿਹੜੀਆਂ ਕਿਹੜੀਆਂ ਕਿਉਂਕਿ ਇੰਨੇ ਜਿਆਦੇ ਨਸ਼ੀ ਨਸ਼ਈ ਆ ਇਹ ਵੀ ਇਹਨਾਂ ਨੂੰ ਆਪਣੀ ਖੁਦ ਦੀ ਹੋਸ਼ ਨਹੀਂ ਰਹਿੰਦੀ ਸੀ ਹੁਣ ਜਿਹੜੀ ਆ ਜੀ ਇਹਨਾਂ ਦਾ ਰਿਮਾਂਡ ਲੈ ਕੇ ਜੀ ਨੈਕਸਟ ਜਿਹੜੀਆਂ ਆ ਗਿਆ ਅਸੀਂ ਇਹਨਾਂ ਨੂੰ ਟੋਟਲ ਇੱਕ ਇੱਕ ਵਾਰਦਾਤ ਮੌਕੇ ਤੇ ਲਿਜਾ ਕੇ ਨਿਸ਼ਾਨਦੇਹੀ ਕਰਾਵਾਂਗੇ ਉਹ ਕਲੀਅਰ ਕਰਾਵਾਂਗੇ ਜੀ ਜਿਹੜੀਆਂ ਇਹਨਾਂ ਦੁਆਰਾ ਕੀਤੀਆਂ ਗਈਆਂ ਉਹ ਫਿਰ ਉਹਦੀ ਰਿਕਵਰੀ ਕੀਤੀ ਜਾਊਗੀ ਬਿਲਕੁਲ ਕਿੰਨੇ ਰੁਪਏ ਜੋਗ ਰਿਫਤਾਰ ਕੀਤੀਆਂ ਕੁੱਲ 4 ਆ ਜੀ ਹਾਂਜੀ ਜਾਣਕਾਰੀ ਮੁਤਾਬਕ ਕੋੜਪੁਰਾ ਸ਼ਹਿਰ ਦੇ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦੇ ਬਾਅਦ ਵਪਾਰੀ ਵੀ ਇੰਨੇ ਤੰਗ ਆ ਚੁੱਕੇ ਸਨ ਕਿ ਉਹਨਾਂ ਵੱਲੋਂ ਸ਼ਹਿਰ ਬੰਦ ਕਰਕੇ ਪੁਲਿਸ ਖਿਲਾਫ ਰੋਸ ਜਤਾਇਆ ਗਿਆ ਸੀ ਇਨ੍ਹਾਂ ਦੇ ਖਿਲਾਫ ਕਾਰਵਾਈ ਨਾ ਕਰਨ ਨੂੰ ਲੈ ਕੇ ਉਹਨਾਂ ਨੇ ਸ਼ਹਿਰ ਦੇ ਵਿੱਚ ਪ੍ਰਦਰਸ਼ਨ ਕੀਤਾ ਜਿਸ ਤੋਂ ਬਾਅਦ ਥਾਣਾ ਸਿਟੀ ਦੇ ਐਸਐਚ ਨੂੰ ਤਬਦੀਲ ਕਰ ਦਿੱਤਾ ਗਿਆ ਤੇ ਨਵ ਨਿਯੁਕਤ ਐਸਐਚਓ ਇੰਸਪੈਕਟਰ ਮਨੋਜ ਕੁਮਾਰ ਸ਼ਰਮਾ ਦੀ ਅਗਵਾਹੀ ਦੇ ਵਿੱਚ ਥਾਣਾ ਸਿਟੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਨ੍ਹਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਹਕੀਕਤ ਟੀਵੀ ਪੰਜਾਬੀ ਲਈ ਕੋੜਕਪੁਰਾ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ